ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਭੁੱਟੀ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਗਿੱਦੜਬਾਹਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਨਗ ਵਿਖਾਉਣੇ ਆ ਦੋਸਤੋ, ਦੋਨਾਂ ਦੀ ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ।
ਠੀਕ ਆ, ਨਾਂ ਦੱਸੀ ਬਾਈ।
ਸਿਮਰਜੀਤ ਸਿੰਘ।
ਸਿਮਰਜੀਤ ਸਿੰਘ। ਬਾਈ ਸਿਮਰਜੀਤ, ਇੱਕ ਵਾਰੀ ਆਪਣਾ ਫੋਨ ਨੰਬਰ ਦੱਸ ਦੀ।
94658 ਜੀ।
ਹਾਂਜੀ।
45629।
ਠੀਕ ਆ। ਦੋ ਨਗ ਅੱਜ ਬਈ ਸੇਲ?
ਹਾਂਜੀ ਹਾਂਜੀ।
ਠੀਕ ਆ। ਸਾਹਮਣੇ ਬਈ ਕ੍ਰੋਸਿੰਗ ਦੇ ਵਿੱਚ ਵੈੜ ਖੜੀ ਹੈ ਜਿਹੜੀ, ਇਹਦੀ ਗੱਲ ਕਰ ਲਈਏ, ਕਿੰਨਾ ਟਾਈਮ ਹੋ ਗਿਆ ਬਈ ਇਹਨੂੰ ਸੂਈ ਨੂੰ?
ਇਹਨੂੰ 3 ਤੋਂ 4 ਮਹੀਨੇ ਹੋ ਗਏ ਜੀ।
3-4 ਮਹੀਨੇ ਹੋ ਗਏ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਆ ਬਈ ਇਸ ਵਕਤ?
10 ਲੀਟਰ ਤਿਆਰ ਹੈ ਜੀ।
ਠੀਕ ਆ। ਕੋਈ ਸੀਮਨ ਲੱਗਿਆ ਹੈ?
ਨਹੀਂ ਜੀ।
ਕੋਈ ਸੀਮਨ ਨਹੀਂ ਲੱਗਿਆ। 10-11 ਲੀਟਰ ਚਵਾ ਦਿਆਂਗੇ?
ਹਾਂਜੀ ਹਾਂਜੀ, ਚਵਾ।
ਠੀਕ ਆ। ਕੋਈ ਦੋ ਟਾਈਮ ਚੋਲੇ?
ਦੋ ਟਾਈਮ।
ਠੀਕ ਆ। ਬੱਚਾ ਮਗਰ ਵੱਛੀ ਹੈ ਬਾਈ?
ਹਾਂਜੀ, ਬੱਚੀ।
ਠੀਕ ਆ। ਲਓ ਵੀ ਵੱਛੀ ਆਹ ਚੈੱਕ ਕਰ ਸਕਦੇ ਆ, ਬਾਈਆਂ ਦਾ ਵੱਛੀ ਤੇ ਮਿਲਦੀ ਆ, ਕੱਦ ਕਾਠ ਨੂੰ ਸੋਹਣੀ ਆ, ਕ੍ਰੋਸ ਅੰਗ ਦੇ ਵਿੱਚ ਹੈਗੀ ਆ ਦੋਸਤੋ। ਬਾਕੀ ਰਾਜੀ ਭਲੀ ਚੰਗੀ ਆ। ਨੇੜੇ ਹੋ ਕੇ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਕਰਵਾਉਣੇ ਆ। ਥਣਾਂ ਦਾ ਸਾਈਜ਼ ਗੈਪ ਚੈੱਕ ਕਰੋ, ਬਹੁਤ ਸੋਹਣਾ ਦੋਸਤੋ, ਕੱਲਾ ਕੱਲਾ ਥਣ ਆ। ਗੈਪ ਸਾਈਜ਼ ਦੀ ਗੱਲ ਕਰੀਏ ਸੋਹਣਾ, ਹੱਥੀਂ ਚਵਾਈ ਵਾਲਾ ਥਣ ਆ। ਤੇ ਬਾਕੀ ਨਾ ਤੁਹਾਨੂੰ ਦੋਨੇ ਪਾਸਿਆਂ ਤੋਂ ਇੱਕ ਵਾਰੀ ਜੱਜਮੈਂਟ ਕਰਾਉਣੇ ਆ। ਇੱਥੇ ਆ ਕੇ ਤੁਸੀਂ ਆਪਦੀ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲਿਓ। ਸ਼ਾਮ ਦਾ ਵੇਲਾ ਜੇ ਗੱਲ ਕਰੀਏ ਨਾ, 5 ਵੱਜ ਚੁੱਕਿਆ, ਚਵਾਈ ਦਾ ਲਗਭਗ ਵੇਲਾ ਹੀ ਆ। ਦੇਖ ਸਕਦੇ ਆ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਤੇ ਬਾਕੀ ਤੁਹਾਨੂੰ ਤੋਰ ਕੇ ਵਿਖਾ ਦਿੰਦੇ ਆ ਇੱਕ ਵਾਰੀ। ਲੈ ਵੀ ਸਿਮਰਜੀਤ, ਇੱਕ ਵਾਰੀ ਨਾ ਗੇੜਾ ਕਢਾ ਦੀ ਇਹਦਾ। ਬਾਈ ਦਾ ਨਾ ਵਪਾਰ ਦਾ ਕੰਮ ਹੀ ਆ, ਲਗਭਗ ਇੱਕ ਦੋ ਪਸ਼ੂ ਹੁੰਦੇ ਹੀ ਆ ਰੂਟੀਨ ਦੇ ਵਿੱਚ ਬਾਈ ਕੋਲੇ। ਚੈੱਕ ਕਰੋ, ਹਵਾਨਾ ਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ, ਤੋਕੜ ਹੈਗੀ ਆ। 3 ਮਹੀਨਿਆਂ ਦੇ ਲਗਭਗ ਸੂਈ ਨੂੰ ਦਿਨ ਹੋਏ ਆ, ਲਗਭਗ 3 ਮਹੀਨੇ ਹੋ ਗਏ ਸੂਈ ਨੂੰ। ਸੀਮਨ ਲੱਗਿਆ ਨਹੀਂ, 10-11 ਕਿਲੋ ਦੁੱਧ ਇਹਦੇ ਥੱਲੇ ਤਿਆਰ। ਬਾਕੀ ਵੱਛੀ ਸੋਹਣੀ ਆ, ਬਾਈਆਂ ਦਾ ਥੱਲੋਂ ਝੋਲੀ ਝੋਲੀ ਬਹੁਤ ਸੋਹਣੀ ਬਣਾਉਂਦੀ ਆ। ਤੇ ਬਾਈ ਸਿਮਰਜੀਤ, ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਆ?
35,000 ਰੁਪਏ।
35,000। ਮਾਣ ਤਾਨ ਕਰ ਦਿਆਂਗੇ? ਠੀਕ ਆ। ਲਓ ਵੀ 35,000 ਦੇ ਵਿੱਚੋਂ ਨਾ ਮਾਣ ਤਾਨ ਹੋ ਜਾਊਗਾ। ਇਸ ਤੋਂ ਅੱਗੇ ਬਈ 2 ਨੰਬਰ ਵੈੜ ਦੀ ਗੱਲ ਕਰ ਲਈਏ।
ਇਹ 6 ਮਹੀਨਿਆਂ ਦੀ ਗੱਭਣ ਆ ਜੀ।
6 ਮਹੀਨਿਆਂ ਦੀ ਚੈੱਕ ਕਰਵਾਤੀ ਬਈ?
ਹਾਂਜੀ ਹਾਂਜੀ, ਚੈੱਕ ਪਾਸ।
ਠੀਕ ਆ। ਤੇ ਜੇ ਕਿਸੇ ਭਰਾ ਨੇ ਕਰਾਉਣੀ ਹੋਵੇ ਆਪਦਾ ਡਾਕਟਰ ਲਿਆਵੇ?
ਜ਼ਰੂਰ ਕਰਵਾ ਕੇ ਲਿਆਵੇ ਜੀ।
ਠੀਕ ਆ। ਦੁੱਧ ਹੈਗਾ ਬਈ ਇਹਦੇ ਥੱਲੇ ਕੋਈ?
ਨਹੀਂ, ਦੁੱਧ ਹੈ ਨਹੀਂ, ਥਣ ਹੀ ਪਾਸ ਕਰਾਉਂਦੀ।
ਥਣ ਪਾਸ ਕਰਾਉਂਦੀ ਆ, ਬੱਚਾ ਵੀ ਹੈ ਨਹੀਂ ਹਨਾ ਬਈ?
ਹਾਂਜੀ।
ਠੀਕ। ਲਓ ਵੀ 6 ਮਹੀਨਿਆਂ ਦੀ ਗੱਭਣ ਆ, ਦੁੱਧੋਂ ਡਰਾਈ ਵਾਲਾ ਕੰਮ ਹੀ ਆ, ਥਣ ਪਾਸ ਕਰਾ ਦੂਗੀ। ਜਿਹੜੇ ਵੀਰ ਨੇ ਦੋਸਤੋ ਥਣ ਪਾਸ ਕਰਨੇ ਹੋਣ ਤਾਂ ਤੁਹਾਨੂੰ ਜੱਜਮੈਂਟ ਕਰਾ ਦਿੰਨੇ ਆ। ਇਹ ਬਾਈ ਆ ਨਾ ਚਾਰ ਨਹੀਂ ਖਾਂਦੀ ਕੋਈ, ਉਹ ਜੇ ਕਰਵਾਈ ਆ, ਕੋਈ ਹਰਾ ਚਾਰਾ ਪਾਉਂਦਾ ਸੀਗਾ, ਇਸੇ ਕਰਕੇ ਤੁਹਾਨੂੰ ਥੋੜੀ ਫਿੱਕੇ ਅੰਗ ਜਿਹੇ ਦਿਸੂਗੀ। ਬਾਕੀ ਥਣਾਂ ਦਾ ਸਾਈਜ਼ ਗਿਆ ਤੁਹਾਨੂੰ ਵਿਖਾ ਦਿੰਨੇ ਆ। 6 ਮਹੀਨਿਆਂ ਦੀ ਤੁਸੀਂ ਇੱਥੇ ਆਪਦਾ ਡਾਕਟਰ ਲਿਆ ਕੇ ਚੈੱਕ ਕਰਵਾ ਸਕਦੇ ਆ, ਚੈੱਕ ਕਰ ਸਕਦੇ ਆ ਥਣਾਂ ਦਾ ਸਾਈਜ਼, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ। ਫੇਸ ਚੈੱਕ ਕਰ ਸਕਦੇ ਆ। ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਦੇ ਆ। ਲੈ ਵੀ ਸਿਮਰਜੀਤ, ਇਹ ਵੀ ਗੇੜਾ ਕਢਾ ਦੀ ਇੱਕ ਵਾਰੀ।
ਦੇਖ ਸਕਦੇ, 2-3 ਦਿਨ ਹੋ ਗਏ ਬਾਈਆਂ ਦਾ ਚੱਜ ਨਾਲ ਨਾ ਇਹਨੇ ਪੱਠੇ ਨਹੀਂ ਖਾਧੇਗੇ, ਕਿਉਂਕਿ ਬਾਈ ਦੇ ਘਰੇ ਆਈ ਨੂੰ 2-3 ਦਿਨ ਹੋਏ ਆ, ਕਿਉਂਕਿ ਕਈ ਵਾਰੀ ਨਾ ਕੋਈ ਭਰਾ ਅਚਾਰ ਨਹੀਂ ਪਾਉਂਦਾਗਾ। ਲੈ ਆ ਬਾਈ, ਕੋਈ ਗੱਲ ਨਹੀਂ। ਚੈੱਕ ਤੁਸੀਂ ਆਪਦੀ ਇੱਥੇ ਡਾਕਟਰ ਲਿਆ ਕੇ ਕਰਵਾ ਲੈਣੀ ਹੈ, ਥਣ ਪਾਸ ਕਰਵਾ ਦੇਣੇ ਆ। ਥਣ ਇੱਕੋ ਜਿਹਾ ਜੇ ਗੱਲ ਕਰੀਏ ਨਾ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ। ਰੇਟ ਇਹਦਾ ਤੁਹਾਨੂੰ ਪੁੱਛ ਦਿੰਨੇ ਆ। ਜਿਹੜੇ ਭਰਾ ਦੇ ਦੋਸਤੋ ਦੋਨਾਂ ਨਗਾਂ 'ਚ ਕੋਈ ਵੀ ਨਗ ਪਸੰਦ ਹੋਵੇ, ਤਸੱਲੀ ਤੁਸੀਂ ਆਪਦੀ ਇੱਥੇ ਕਰ ਲੈਣੀ ਆ। ਬਾਈ ਸਿਮਰਜੀਤ, ਇਹਦੇ ਰੇਟ ਦੀ ਗੱਲ ਕਰੀਏ, ਇਹਦਾ ਰੇਟ ਕੀ ਕਰਾਂਗੇ?
35,000 ਹੈ ਜੀ ਇਹਦੇ।
ਇਹਦਾ ਰੇਟ 35,000, ਠੀਕ ਹੈ। ਇਹ ਚੋਂ ਵੀ ਮਾਣ ਤਾਨ ਕਰ ਦਿਆਂਗੇ। ਠੀਕ ਆ। ਲਓ ਵੀ ਇਹਦਾ ਰੇਟ 35,000, ਮਾਣ ਤਾਨ ਇਹਦੇ ਵਿੱਚੋਂ ਵੀ ਹੋ ਜੂ। ਦੋਨਾਂ ਨਗਾਂ ਦੇ ਵਿੱਚੋਂ ਨਾ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਤਾਂ ਨੰਬਰ ਬਾਈ ਦਾ ਚੱਲ ਰਿਹਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਪਿੰਡ ਭੁੱਟੀ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਗਿੱਦੜਬਾਹਾ। ਤੇ ਜਿਹੜੇ ਮੇਰੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।